ਪੰਜਾਬ ਦੇ ਲਈ ਇੱਕ ਮਾਨਤੇ ਰਾਹਤ ਵਾਲੀ ਗੱਲ ਸਾਹਮਣੇ ਆਈ ਹੈ ਇੱਕ ਨਟੋਰੀਅਸ ਅਤਵਾਦੀ ਹੈਪੀ ਪਸੀਆ ਜੋ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਬੈਠ ਕੇ ਪੰਜਾਬ ਦੀ ਅਮਨ ਸ਼ਾਂਤੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ ਕਈ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਵੀ ਇਹਨੇ ਲਈ ਔਰ ਇਸ ਵਿਅਕਤੀ ਦੀ ਮੂਵਮੈਂਟ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਕਾਫੀ ਦਿਨ ਤੋਂ ਟਰੈਕ ਕਰ ਰਹੀ ਸੀਗੀ ਇਹ ਖਬਰ ਆਈ ਹੈ ਕਿ ਉਹ ਅਮਰੀਕਾ ਦੇ ਵਿੱਚ ਫੜ ਲਏ ਗਿਆ ਤੇ ਮੈਂ ਸਮਝਦਾ ਕਿ ਵੱਡੀ ਕਾਮਯਾਬੀ ਹੈ ਮੁਬਾਰਕਾ ਨੇ ਪੰਜਾਬ ਪੁਲਿਸ ਔਰ ਇੰਟੈਲੀਜੈਂਸ ਏਜੰਸੀਜ਼ ਨੂੰ ਹੁਣ ਸਵਾਲ ਉਹਨਾਂ ਲੋਕਾਂ ਨੂੰ ਪੁੱਛਣਾ ਬਣਦਾ ਹੈ ਕਿ ਜਿਹੜੇ ਅੱਤਵਾਦ ਦੇ ਨਾਂ ਤੇ ਪੰਜਾਬ ਦੇ ਵਿੱਚ ਡਰ ਭੈਰਮ ਮਾਹੌਲ ਜਨ ਪੈਦਾ ਕਰਨਾ ਚਾਹੁੰਦੇ ਸੀਗੇ ਉਹੀ ਪਤਾ ਬਾਜਵਾਜੀ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਨੂੰ ਭੰਗ ਕਰ ਦੇਣਾ ਚਾਹੀਦਾ ਹੈ ਇਹ ਪੰਜਾਬ ਪੁਲਿਸ ਇਹ ਨਿਕਮਮੀ ਹੈ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਸੱਤ ਵਜੇ ਦੇ ਨੂੰ ਸੌ ਜਾਂਦੀ ਹੈ ਤੇ ਅੱਜ ਉਹਨਾਂ ਨੂੰ ਇਹ ਜਵਾਬ ਦੇਣਾ ਪਣਦਾ ਕਿ ਉਹਨਾਂ ਨੇ ਇਹ ਜਿਹੀਆਂ ਸਟੇਟਮੈਂਟਾਂ ਦਾ ਅਰਥ ਕੀ ਸੀਗਾ ਅੱਜ ਸੱਤ ਸਮੁੰਦਰ ਪਾਰ ਜੇ ਇੱਕ ਅੱਤਵਾਦੀ ਨੂੰ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਨਾਲ ਉਹਨਾਂ ਦੀ ਮਿਹਨਤ ਦੇ ਨਾਲ ਤੇ ਤੇ ਬਾਕੀ ਸਾਰੀਆਂ ਏਜੰਸੀਆਂ ਦੀ ਕੋਆਰਡੀਨੇਸ਼ਨ ਦੇ ਨਾਲ ਜੇ ਕਾਬੂ ਕਰ ਲਿਆ ਜਾਂਦਾ ਤੇ ਮੈਂ ਸਮਝਦਾ ਕਿ ਇਹ ਵੱਡੀ ਅਚੀਵਮੈਂਟ ਹੈ ਪੰਜਾਬ ਪੁਲਿਸ ਉਹ ਫੋਰਸ ਹੈ ਜਿਸ ਨੇ ਅਤਵਾਦ ਦੇ ਕਾਲੇ ਦੌਰ ਜਿਹੜਾ ਉਹ ਆਪਣੀ ਜਾਨਾਂ ਦੇ ਉੱਪਰ ਖੜੀ ਕੇ ਖਤਮ ਕੀਤਾ ਸੋ ਪੰਜਾਬ ਪੁਲਿਸ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਮੁਬਾਰਕਾ ਇੱਕ ਗੱਲ ਇਨਸ਼ੋਰਡ ਹੈ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਵੀ ਜਿੱਥੇ ਵੀ ਬੈਠ ਕੇ ਖਿਲਵਾੜ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਬੜੀ ਜਲਦੀ ਕਾਬੂ ਕਰਕੇ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ ਪੰਜਾਬ ਦੇ ਲਈ ਇੱਕ ਮਾਣ ਤੇ ਰਾਹਤ ਵਾਲੀ ਗੱਲ ਸਾਹਮਣੇ ਆਈ ਹੈ ਇੱਕ ਨਟੋਰੀਅਸ ਅਤਵਾਦੀ ਹੈਪੀ ਪਸੀਆ ਜੋ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਬੈਠ ਕੇ ਪੰਜਾਬ ਦੀ ਅਮਨ ਸ਼ਾਂਤੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ ਕਈ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਵੀ ਇਹਨੇ ਲਈ ਔਰ ਇਸ ਵਿਅਕਤੀ ਦੀ ਮੂਵਮੈਂਟ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਕਾਫੀ ਦੇਰ ਤੋਂ ਟਰੈਕ ਕਰ ਰਹੀ ਸੀ ਕਿ ਇਹ ਖਬਰ ਆਈ ਹੈ ਕਿ ਉਹ ਅਮਰੀਕਾ ਦੇ ਵਿੱਚ ਫੜ ਲਿਆ ਗਿਆ ਤੇ ਮੈਂ ਸਮਝਦਾ ਕਿ ਵੱਡੀ ਕਾਮਯਾਬੀ ਉਹ ਮੁਬਾਰਕਾ ਨੇ ਪੰਜਾਬ ਪੁਲਿਸ ਔਰ ਇੰਟੈਲੀਜੈਂਸ ਏਜੰਸੀਜ਼ ਨੂੰ ਹੁਣ ਸਵਾਲ ਉਹਨਾਂ ਲੋਕਾਂ ਨੂੰ ਪੁੱਛਣਾ ਬਣਦਾ ਹੈ ਕਿ ਜਿਹੜੇ ਅੱਤਵਾਦ ਦੇ ਨਾਂ ਤੇ ਪੰਜਾਬ ਦੇ ਵਿੱਚ ਡਰ ਭੈਰ ਦਾ ਮਾਹੌਲ ਜਿਹੜਾ ਪੈਦਾ ਕਰਨਾ ਚਾਹੁੰਦੇ ਸੀਗੇ ਉਹੀ ਪਾਜਵਾਜੀ ਵਰਗੇ ਲੋਕ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਨੂੰ ਭੰਗ ਕਰ ਦੇਣਾ ਚਾਹੀਦਾ ਹੈ ਇਹ ਪੰਜਾਬ ਪੁਲਿਸ ਨਿਕੰਮੀ ਐ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਪੁਲਿਸ ਸੱਤ ਵਜੇ ਨੂੰ ਸੌ ਜਾਂਦੀ ਹੈ ਤੇ ਅੱਜ ਉਹਨਾਂ ਨੂੰ ਇਹ ਜਵਾਬ ਦੇਣਾ ਪਣਦਾ ਕਿ ਉਹਨਾਂ ਨੇ ਇਹ ਜਿਹੀਆਂ ਸਟੇਟਮੈਂਟਾਂ ਦਾ ਅਰਥ ਕੀ ਸੀਗਾ ਅੱਜ ਸੱਤ ਸਮੁੰਦਰ ਪਾਰ ਜੇ ਇੱਕ ਅੱਤਵਾਦੀ ਨੂੰ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਨਾਲ ਉਹਨਾਂ ਦੀ ਮਿਹਨਤ ਦੇ ਨਾਲ ਤੇ ਤੇ ਬਾਕੀ ਸਾਰੀਆਂ ਏਜੰਸੀਆਂ ਦੀ ਕੋਆਰਡੀਨੇਸ਼ਨ ਦੇ ਨਾਲ ਜੇ ਕਾਬੂ ਕਰ ਲਿਆ ਜਾਂਦਾ ਤੇ ਮੈਂ ਸਮਝਦਾ ਕਿ ਇਹ ਵੱਡੀ ਅਚੀਵਮੈਂਟ ਹੈ ਪੰਜਾਬ ਪੁਲਿਸ ਉਹ ਫੋਰਸ ਹੈ ਜਿਸ ਨੇ ਅਤਵਾਦ ਦੇ ਕਾਲੇ ਦੌਰ ਜਿਹੜਾ ਉਹ ਆਪਣੀ ਜਾਨਾਂ ਦੇ ਉੱਪਰ ਖੜੀ ਕੇ ਖਤਮ ਕੀਤਾ ਹੈ ਸੋ ਪੰਜਾਬ ਪੁਲਿਸ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਮੁਬਾਰਕਾ ਇੱਕ ਗੱਲ ਇਨਸ਼ੋਰਡ ਹੈ ਕਿ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਵੀ ਜਿੱਥੇ ਵੀ ਬੈਠ ਕੇ ਖੇលਵਾੜ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਬੜੀ ਜਲਦੀ ਕਾਬੂ ਕਰਕੇ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ